ਜੇ ਹਰਿਆਣੇ ਨੂੰ ਪਾਣੀ ਜਾਂਦਾ ਤਾਂ ਤੁਸੀਂ ਮੰਨਦੇ ਹੋ ਕਿ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੈ?
ਸਾਨੂੰ ਤਾਂ ਪੂਰਾ ਨਹੀਂ ਆਉਂਦਾ ਪੰਜਾਬ 'ਚ ਤੇ ਹਰਿਆਣਾ ਕਿੱਥੋਂ ਲੈ ਜੂ ਸਾਥੋਂ? ਜਿਨ੍ਹਾਂ ਦੀਆਂ ਲੋਕਾਂ ਦੀ ਜ਼ਮੀਨਾਂ 80,000 ਲੱਗਦੀਆਂ, ਸਾਡੀ 30,000 ਨੂੰ ਲੱਗਦੀ ਸੀ।
ਪਾਣੀ ਕਰਕੇ?
ਹਾਂਜੀ, ਪਾਣੀ ਕਰਕੇ ਠੇਕੇ ਤੇ। ਪਾਣੀ ਨਾ ਜੀ, ਜੇ ਕਿਸੇ ਕੋਲ 20 ਕਿੱਲੇ ਆ ਤਾਂ ਕਿੱਲਾ ਹੀ ਲੱਗਦਾ ਸੀ ਵਾਰੀ 'ਚ, 20 ਵਾਰੀਆਂ 'ਚ ਲੱਗਦਾ ਸੀ ਵਾਹਣ ਤੇ ਬੰਜਰੀ ਪਿਆ ਸੀ।
ਪਾਸੇ ਤਾਂ ਧਰਤੀ ਹੇਠਲਾ ਪਾਣੀ ਵੀ ਕੋਈ ਬਹੁਤਾ ਵਾਹੀਯੋਗ ਤਾਂ ਹੈ ਹੀ ਨਹੀਂ।
ਨਹੀਂ, ਉਹ ਤਾਂ ਮਾੜਾ ਹੈ।
ਉਹ ਤਾਂ ਹੈ ਹੀ ਨਹੀਂ ਸੀ। ਅਸੀਂ ਇੱਕ ਦੋ ਵਾਰੀ ਬੋਰ ਲਾ ਕੇ ਵੇਖੇ ਐ। ਪਹਿਲਾਂ ਇੱਕ ਬਾਹਲਾ ਡੂੰਘਾ ਕਰਾਇਆ ਸੀ ਮੈਂ ਲੁਧਿਆਣਿਓਂ ਮਸ਼ੀਨ ਨਾਲ, ਉਹ ਵੀ ਜਮਾ ਖਾਰਾ। 1700 ਫੁੱਟ ਤੱਕ ਉਹਦੇ ਪਾਣੀ ਹੈ ਨਹੀਂ ਤੁਹਾਡੇ।
ਅੱਜ ਪੰਜਾਬ ਸਰਕਾਰ ਨੇ ਸਪੈਸ਼ਲ ਸੈਸ਼ਨ ਬੁਲਾਇਆ। ਸੈਸ਼ਨ ਦੇ ਵਿੱਚ ਹਰਿਆਣੇ ਨੂੰ ਜਾਂਦੇ ਪਾਣੀ ਨੂੰ ਕਿਵੇਂ ਰੋਕਣਾ ਹੈ ਔਰ ਜਿਹੜੇ ਮਤੇ ਜਿਹੜੇ ਨੇ BBMB ਦੇ ਖਿਲਾਫ ਜਿਹੜੇ ਲਿਆਉਣੇ ਸੀ। ਆਮ ਤੌਰ ਤੇ ਸਦਨ ਦੇ ਵਿੱਚ ਆਮ ਲੋਕ ਜਿਹੜੇ ਨੇ ਉਹ ਕਾਰਵਾਈ ਦੇਖਣ ਦੇ ਲਈ ਪਹੁੰਚਦੇ ਹੁੰਦੇ ਆ, ਪਰ ਇੱਥੇ ਪਾਣੀ ਤੋਂ ਪੀੜਤ ਕੁਝ ਕਿਸਾਨ ਪਹੁੰਚ ਗਏ ਸਦਨ ਦੇ ਅੰਦਰ। ਕੀ ਸਮੱਸਿਆ ਸੀਗੀ ਜੀ? ਅੱਜ ਪਾਣੀ ਦਾ ਰੌਲਾ ਸੀ ਬਹੁਤ ਵੱਡਾ, ਸਾਰੀ ਸਰਕਾਰ ਬੈਠੀ, ਤੁਸੀਂ ਕਿਵੇਂ ਪਹੁੰਚੇ?
ਸ਼ੇਰਗੜ੍ਹ ਗਿਆਨ ਸਿੰਘ ਪਿੰਡ ਹੈ ਜੀ, ਮਲੋਟ ਹਲਕੇ ਦਾ ਹੈ। ਪਾਣੀ ਨਾ ਜੀ, ਜੇ ਕਿਸੇ ਕੋਲ 20 ਕਿੱਲੇ ਆ ਤਾਂ ਕਿੱਲਾ ਹੀ ਲੱਗਦਾ ਸੀ ਵਾਰੀ 'ਚ, 20 ਵਾਰੀਆਂ 'ਚ ਲੱਗਦਾ ਸੀ ਵਾਹਣ ਤੇ ਬੰਜਰੀ ਪਿਆ ਸੀ। ਤੇ ਇਹਨਾਂ ਨੇ, ਮੈਡਮ ਨੇ ਵਿਚਾਰੀ ਨੇ ਸਾਨੂੰ ਲਿਆਂਦਾ ਉਹਦੇ ਕੋਲੇ, ਮਾਨ ਸਾਹਿਬ ਕੋਲੇ, ਜਲੰਧਰ ਜਦੋਂ ਵੋਟਾਂ ਪਈਆਂ ਸੀ, ਉੱਥੇ ਸਾਨੂੰ ਇਹਨਾਂ ਨੇ ਹਾਂ ਕਰਵਾਤੀ ਮੋਗੇ ਤੇ ਪਾਸ ਹੋ ਗਿਆ ਸਾਡਾ।
ਡਾਕਟਰ ਬਲਜੀਤ ਕੌਰ ਹੋਰਾਂ ਦੇ ਨਾਲ ਆਏ
ਹਾਂਜੀ ਹਾਂਜੀ, ਇਹਨਾਂ ਨਾਲ।
ਤੁਸੀਂ? ਕਾਰਵਾਈ ਸੁਣੀ ਅੰਦਰ ਦੀ ਸਦਨ 'ਚ?
ਹਾਂਜੀ ਹਾਂਜੀ, ਸਾਰੀ ਸੁਣੀ ਹੈ ਜੀ, ਸਾਰੀ।
ਕਿਵੇਂ ਲੱਗਾ ਫਿਰ?
ਸਾਨੂੰ ਬਹੁਤ ਵਧੀਆ ਲੱਗਿਆ ਜੀ।
ਅੰਦਰ ਜਿਹੜੀ ਤਲਖੀ ਗਰਮਾ ਗਰਮੀ ਹੁੰਦੀ ਹੈ, ਸੁਣੀ ਉਹ?
ਹਾਂਜੀ ਹਾਂਜੀ, ਪੂਰੀ ਪੂਰੀ ਹੁੰਦੀ ਸੀਗੀ, ਪੂਰੀ ਹੁੰਦੀ ਸੀ।
ਕੀ ਸੋਚਿਆ ਫਿਰ ਸਰਕਾਰ ਬਾਰੇ? ਸਰਕਾਰ ਠੀਕ ਕਦਮ ਚੱਕ ਰਹੀ ਹੈ?
ਸਰਕਾਰ ਸਹੀ ਚੱਕਦੀ ਹੈ ਜੀ, ਹੈਂ, ਸਰਕਾਰ ਸਹੀ ਚੱਕਦੀ ਹੈ, ਨਸ਼ਿਆਂ ਵਿਰੁੱਧ ਵੀ ਬਹੁਤ ਚੱਕਦੀ ਹੈ, ਸਾਰੇ ਕੰਮ ਹੀ ਕਰੀ ਜਾਂਦੇ।
ਅੱਛਾ, ਹਰਿਆਣਾ ਪਾਣੀ ਮੰਗ ਰਿਹਾ ਸੀ, ਪੰਜਾਬ ਸਰਕਾਰ ਕਹਿੰਦੀ ਕਿ ਅਸੀਂ ਤਾਂ ਤੁਪਕਾ ਨਹੀਂ ਦੇ ਸਕਦੇ। ਜੇ ਹਰਿਆਣੇ ਨੂੰ ਪਾਣੀ ਜਾਂਦਾ ਤਾਂ ਤੁਸੀਂ ਮੰਨਦੇ ਹੋ ਕਿ ਕਿਸਾਨ ਦਾ ਬਹੁਤ ਵੱਡਾ ਨੁਕਸਾਨ, ਤੁਹਾਡਾ ਬਹੁਤ ਵੱਡਾ
ਨੁਕਸਾਨ ਹੈ ਜੀ, ਨੁਕਸਾਨ ਪੂਰਾ। ਸਾਨੂੰ ਤਾਂ ਪੂਰਾ ਨਹੀਂ ਆਉਂਦਾ ਪੰਜਾਬ 'ਚ ਤੇ ਹਰਿਆਣਾ ਕਿੱਥੋਂ ਲੈ ਜੂ ਸਾਥੋਂ ਜੀ? ਪਹਿਲਾਂ ਸਾਡਾ ਤਾਂ ਕੋਟਾ ਪੂਰਾ ਹੋਵੇ, ਫੇਰ ਹੀ ਗਾਂਹ ਜਾਵੇ।
ਹਾਂ, ਇਹ ਤਾਂ ਹੈ।
ਹਾਂਜੀ, ਅਬੋਹਰ ਬ੍ਰਾਂਚ ਚੋਂ ਦਿੱਤਾ ਹੈ ਮੋਗਾ ਵੀ।
ਓਕੇ।
ਹਾਂਜੀ।
ਅੱਛਾ, ਪਹਿਲਾਂ ਕਿਵੇਂ ਸਰਦਾ ਸੀ ਫਿਰ? ਤੁਸੀਂ ਕਿਹਾ ਕਿ ਪਹਿਲਾਂ ਹੁਣ ਸਾਨੂੰ ਮੋਗਾ ਲੱਗਾ, ਹੁਣ ਸਾਡੀਆਂ ਜ਼ਮੀਨਾਂ ਨੂੰ ਨਹਿਰੀ ਪਾਣੀ ਮਿਲੂਗਾ, ਐਦੋਂ ਪਹਿਲਾਂ ਕਿਵੇਂ ਸਰਦਾ ਸੀ?
ਪਹਿਲਾਂ ਨਾ ਜੀ, ਹਾਂਜੀ, ਪਹਿਲਾਂ ਨਾ ਜੀ, ਆਹ ਸਰਪੰਚ ਖੜਾ ਹੈ, ਸਾਬਕਾ ਸਰਪੰਚ ਹੈ, ਇਹਦੇ ਕੋਲ 50 ਕਿੱਲੇ ਪੈਲੀ ਸੀ, 8 ਕਿੱਲੇ ਇਹਨੇ ਵੇਚ ਦੇਤੀ ਹੈ।
ਅੱਛਾ।
ਜਿਵੇਂ ਅਸੀਂ ਸਿੰਘੇ ਕਰਜ਼ਾ ਆੜ੍ਹਤੀਏ ਦਾ ਚੜ੍ਹ ਗਿਆ, ਕਦੇ ਕੁਛ ਵੇਚ ਕੇ ਲਾਇਆ, ਕਦੇ ਕੁਛ ਵੇਚ ਕੇ, ਲਿਮਟਾਂ ਦਾ ਵਿਆਜ ਨਹੀਂ ਭਰੀਦਾ ਸੀ। ਇੱਥੋਂ ਤੱਕ ਨੌਬਤ ਆਈ ਖੜੀ।
ਹੂੰ।
ਹੁਣ ਪਰਮਾਤਮਾ ਕੋਈ ਫੜੂਗੀ ਬਾਂਹ।
ਹਾਂ ਹਾਂ,
ਜਿਨ੍ਹਾਂ ਦੀਆਂ ਲੋਕਾਂ ਦੀ ਜ਼ਮੀਨਾਂ 80,000 ਲੱਗਦੀਆਂ, ਸਾਡੀ 30,000 ਨੂੰ ਲੱਗਦੀ ਸੀ।
ਪਾਣੀ ਕਰਕੇ
ਹਾਂਜੀ, ਪਾਣੀ ਕਰਕੇ ਠੇਕੇ ਤੇ ਕੋਈ ਲੈਂਦਾ ਨਹੀਂ ਸੀ।
ਲੈਂਦਾ ਹੀ ਨਹੀਂ ਸੀ।
ਨਾ ਜੀ ਨਾ,
ਤੁਹਾਡੇ ਪਾਸੇ ਤਾਂ ਧਰਤੀ ਹੇਠਲਾ ਪਾਣੀ ਵੀ ਕੋਈ ਬਹੁਤਾ
ਨਹੀਂ ਉਹ ਤਾਂ ਮਾੜਾ ਹੈ ਜੀ।
ਉਹ ਤਾਂ ਹੈ ਹੀ ਨਹੀਂ ਸੀ।
ਵਾਹੀਯੋਗ ਤਾਂ ਹੈ ਹੀ ਨਹੀਂ, ਫਿਰ ਸੇਮ ਨਾਲ ਤੁਹਾਡੇ ਤਾਂ ਬੜਾ।
ਨਾ ਨਾ, ਜਮਾਂ ਬੋਰ ਦਾ ਪਾਣੀ ਤਾਂ ਬਾਹਲਾ ਖਾਰਾ ਸੀ, ਐ ਮੂੰਹ 'ਚ ਨਹੀਂ ਪੈਂਦਾ। ਅਸੀਂ ਇੱਕ ਦੋ ਵਾਰੀ ਬੋਰ ਲਾ ਕੇ ਵੇਖੇ ਐ। ਪਹਿਲਾਂ ਇੱਕ ਬਾਹਲਾ ਡੂੰਘਾ ਕਰਾਇਆ ਸੀ ਮੈਂ ਲੁਧਿਆਣਿਓਂ ਮਸ਼ੀਨ ਨਾਲ, ਉਹ ਵੀ ਜਮਾਂ ਖਾਰਾ। 1700 ਫੁੱਟ ਤੱਕ ਉਹਦੇ ਪਾਣੀ ਹੈ ਨਹੀਂ ਤੁਹਾਡੇ। ਹੁਣ ਸਾਨੂੰ ਬਸ ਇਹ ਪਾਈਪਲਾਈਨ ਮਿਲਿਆ ਪਾਣੀ ਤੇ ਹੁਣ ਫਸਲ ਹੋਣ ਲੱਗੂਗੀ।
ਹੁਣ ਫਸਲ ਹੋਣ ਲੱਗੀ।
ਹਾਂ,
ਹੁਣ ਫਿਰ ਠੇਕੇ ਦਾ ਰੇਟ ਬਾਪੂ ਲੱਗਦਾ ਕਿ 80,000 ਮਿਲਣ ਲੱਗਦਾ?
ਨਹੀਂ, ਅਜੇ ਤਾਂ ਉਹੀ ਹੈ ਜੀ।
ਗੱਲ ਸੁਣੋ, ਅਜੇ
ਅਜੇ ਤਾਂ ਪਾਣੀ ਹੈ।
ਹਾਂਜੀ, ਤੇ ਇੱਕ ਤਾਂ ਉਹੀ ਹੈ ਜੀ, ਅੱਗੇ ਤਾਂ ਵਧੂਗਾ ਜੀ।
ਤਾਂ 10 ਦਿਨ ਹੀ ਹੋਇਆ ਕੰਮ ਚੱਲੇ ਨੂੰ।
ਨਹੀਂ, ਜੇ ਪਾਣੀ ਲੱਗਣ ਲੱਗ ਜੂਗਾ
ਹਾਂਜੀ,
ਹਾਂ
ਫੇਰ ਲੱਗਦਾ ਹਾਲਾਤ ਸੁਧਰ ਜਾਣਗੇ?
ਬਿਲਕੁਲ ਵਧੂਗਾ ਜੀ।
ਹਾਂ ਹਾਂ, ਜ਼ਰੂਰ,
ਫੇਰ ਸੁਧਰਨਗੇ।
ਹਾਂਜੀ,
ਪੂਰੇ ਪੂਰੇ ਜੀ।
ਕਿੰਨੀ ਕੁ ਜ਼ਮੀਨ ਸੀ ਤੁਹਾਡੇ ਪਿੰਡ ਦੀ? ਇੱਕੋ ਪਿੰਡ ਦੀ ਸਮੱਸਿਆ ਸੀ ਇਹ?
ਨਹੀਂ ਜੀ, ਸਾਡੀ 1300 ਏਕੜ ਸੀ, ਦੂਜਿਆਂ ਦੇ ਆਸੇ-ਪਾਸੇ ਵਾਲਿਆਂ ਸੀਗਾ 6 ਪੱਤੀਆਂ ਸੀ, 4 ਪੱਤੀਆਂ ਕੋਲੇ ਜਮਾ ਪਾਣੀ ਹੈ ਨਹੀਂ ਸੀ।
1300 ਏਕੜ ਦਾ ਕੇਸ ਲੱਗਿਆ ਜੀ।
ਦੋ ਪੱਤੀਆਂ ਨੂੰ ਮਿਲ ਰਿਹਾ ਸੀ ਕਿਸੇ ਪਾਸੋਂ?
ਹਾਂਜੀ ਹਾਂਜੀ, ਉਹਨਾਂ ਨੂੰ ਪਾਸੇ ਤੋਂ ਮਿਲਦਾ ਸੀ।
ਵੱਡਾ ਪਿੰਡ ਹੈ, ਵੱਡਾ ਪਿੰਡ।
ਹਾਂਜੀ ਹਾਂਜੀ।
ਇਹ ਸ਼ੇਰਗੜ੍ਹ ਪਿੰਡ ਇੱਕੋ ਬਜ਼ੁਰਗ ਦੀ ਔਲਾਦ ਹੈ ਜੀ, ਮਾਨ ਪਰਿਵਾਰ ਆ ਸਾਰਾ ਪਿੰਡ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਇਸੇ ਕਰਕੇ ਥੋੜ੍ਹਾ ਜਿਹਾ ਮਾਨ ਸਾਹਿਬ ਨੇ ਤਰਸ ਖਾਧਾ ਸਾਡੇ ਤੇ ਜੀ, ਮਾਨ ਪਰਿਵਾਰ ਹੋਣ ਦੇ ਕਰਕੇ।
ਅੱਛਾ, ਮਾਨ ਪਰਿਵਾਰ ਕਰਕੇ ਪਾਣੀ ਦਿੱਤਾ।
ਉਹ ਅਸੀਂ ਮਿਲਣ ਆਏ ਜੀ, ਜਿੱਦੇ ਉੱਤੇ ਮੈਂ ਕਹਿਦਾ, ਮੈਂ ਕਿਹਾ ਮਾਨ ਸਾਹਿਬ ਵੀ ਅਸੀਂ ਗੋਤੀ ਹਾਂ ਆਪਾਂ, ਵੀ ਦੇ ਦੇ ਸਾਨੂੰ, ਅਸੀਂ ਤਾਂ ਬਹੁਤ ਤਰਸੀ ਜਾਂਦੇ ਆ।
ਹਾਂ।
ਅਸੀਂ ਸਾਰੇ ਮਾਨ ਆ ਜੀ, ਸਾਡੇ ਪਿੰਡ 'ਚ ਹੋਰ ਘਰ ਹੈ ਨਹੀਂ ਕੋਈ।
ਚਲੋ ਦੇਤਾ।
ਹੋਰ ਇੱਕ ਵੀ ਘਰ ਹੈ ਨਹੀਂ ਗਾ ਜੀ।
ਅੱਛਾ, ਉਹ ਮਾਨ ਨੇ, ਤੁਸੀਂ ਮਾਨ ਨੇ, ਤਾਂ ਇਸ ਕਰਕੇ ਤੁਹਾਨੂੰ ਲੱਗਦਾ ਕਿ ਵੱਡਾ ਫਾਇਦਾ ਹੋ ਗਿਆ।
ਹਾਂ, ਹੋ ਗਿਆ ਜੀ, ਹੋ ਗਿਆ। ਆਪਾਂ ਇਹ ਜਿਵੇਂ ਆਂਹਦੇ ਹੁੰਦੇ ਆ, ਗੋਤੀ ਦਾ ਗੋਤੀ ਆ ਫਿਰ ਹੈਂ।
ਹਾਂ, ਇਹ ਤਾਂ ਹੈ। ਅੱਛਾ, ਫਿਰ ਅੱਜ ਮਾਨ ਸਾਹਿਬ ਨੂੰ ਅੰਦਰ ਸੁਣਿਆ ਵੀ ਹੋਣਾ ਤੁਸੀਂ?
ਹਾਂਜੀ, ਪੂਰਾ ਸਾਰਾ ਉੱਥੇ ਸੀ ਅਸੀਂ।
ਦੱਸਿਆ ਵੀ ਗਿਆ ਉਹਨੂੰ ਜੀ।
ਹਾਂ,
ਅਸੀਂ ਉਹਨਾਂ ਚਿਰ ਬਾਥਰੂਮ ਕਰਨ ਵੀ ਨਹੀਂ ਆਏ ਜਿੰਨਾ ਚਿਰ ਉੱਠੇ ਨਹੀਂ ਗਏ, ਵਿੱਚੇ ਬੈਠੇ ਰਹੇ, ਨਾ ਕੋਈ ਪਾਣੀ ਨਾ ਤਾਣੀ, ਵਿੱਚੇ ਉਵੇਂ ਹੀ ਬੈਠੇ, ਉੱਥੇ ਬੈਠੇ ਰਹੇ।
ਉੱਥੇ ਬੈਠੇ ਰਹੇ ਸੁਣਨ ਪਿੱਛੇ?
ਹਾਂਜੀ, ਸੁਣਨ ਪਿੱਛੇ ਹੀ।
ਅੱਛਾ, ਫਿਰ ਸੁਣ ਕੇ ਕਿਵੇਂ ਲੱਗਾ?
ਸਾਨੂੰ ਬਹੁਤ ਵਧੀਆ ਲੱਗਿਆ ਜੀ।
ਬਹੁਤ ਚੰਗਾ ਲੱਗਿਆ।
ਬਹੁਤ ਚੰਗਾ ਲੱਗਾ।
ਹਾਂ,
ਕਈ ਵਾਰੀ ਅੰਦਰ ਤੂੰ ਤੂੰ ਮੈਂ ਮੈਂ ਵੀ ਹੋ ਜਾਂਦੀ ਆਪੋਜੀਸ਼ਨ ਨਾਲ,
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਸੰਭਾਲ ਲੈਂਦੇ ਆ, ਇਸ ਗੱਲੋਂ ਤਗੜੇ ਐ, ਆਪੇ ਸੰਭਾਲ ਲੈਂਦੇ ਆ।
ਨਹੀਂ, ਠੀਕ ਰਿਹਾ ਜੀ ਅੱਜ, ਬਹੁਤ ਵਧੀਆ ਰਿਹਾ।
ਮਗਰੋਂ ਆ ਕੇ ਸਮਝ ਜਾਂਦੇ ਆ।
ਹਾਂ ਹਾਂ, ਤੂੰ ਤੂੰ ਮੈਂ ਹੋ ਕੇ ਵੀ ਸੰਭਾਲ ਜਾਂਦੇ ਆ ਨਾ ਕੰਮ ਨੂੰ।
ਨਹੀਂ ਨਹੀਂ, ਬਹੁਤ ਵਧੀਆ ਰਿਹਾ ਜੀ।
ਠੀਕ ਹੈ। ਤਾਂ ਇਹ ਇਹਨਾਂ ਦਾ ਪਿੰਡ ਸ਼ੇਰਗੜ੍ਹ ਹੈ ਔਰ ਇਹ ਕਹਿ ਰਹੇ ਨੇ ਕਿ ਸਾਡੇ ਪਿੰਡ ਦੇ ਵਿੱਚ ਪਾਣੀ ਨਹਿਰੀ ਤੋਂ ਬਹੁਤ ਅਸੀਂ ਔਖੇ ਸੀ, ਪਰ ਹੁਣ ਜਿਹੜੀ ਸਰਕਾਰ ਹੈ, ਸਰਕਾਰ ਨੇ ਹੁਣ ਇੱਕ ਜਿਹੜਾ ਮੋਗਾ ਲਵਾਇਆ ਔਰ ਹੁਣ ਉਹ ਕਹਿੰਦੇ ਨੇ ਕਿ ਸਾਡੀ ਸਿੰਚਾਈ ਜਿਹੜੀ ਆ ਉਹ ਸੁਖਾਲੇ ਢੰਗ ਨਾਲ ਹੋ ਸਕਦੀ ਔਰ ਫਸਲਾਂ ਵੀ ਸਾਡੀਆਂ ਚੰਗੀਆਂ ਹੋ ਸਕਦੀਆਂ।
ਬੜੇ ਬੰਦੇ।
ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸਿੰਘ ਰਾਹੁਲ, ਪੰਜਾਬ ਵਿਧਾਨ ਸਭਾ, ਚੰਡੀਗੜ੍ਹ।